ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਪਟਿਆਲਾ ਦਿਹਾਤੀ ਖੇਤਰ ਵਿੱਚ ਮਾਨ ਸਰਕਾਰ ਵੱਲੋਂ ਜਾਰੀ ਕੀਤੀਆਂ ਵਿਕਾਸ ਗ੍ਰਾਂਟਾਂ ਲੋਕਾਂ ਨੂੰ ਅਰਪਿਤ ਕੀਤੀਆਂ। ਇਸ ਮੌਕੇ ਉਹਨਾਂ ਕਿਹਾ ਕਿ ਇਹ ਗ੍ਰਾਂਟਾਂ ਸੜਕਾਂ, ਨਾਲਿਆਂ, ਖੇਡ ਮੈਦਾਨ, ਜਿੰਮ, ਪਾਰਕ ਅਤੇ ਹੋਰ ਬੁਨਿਆਦੀ ਸਹੂਲਤਾਂ ਦੇ ਨਿਰਮਾਣ ਲਈ ਵਰਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਪਿੰਡਾਂ ਤੇ ਸ਼ਹਿਰਾਂ ਦਾ ਸਮੁੱਚਾ ਵਿਕਾਸ ਕਰਨਾ ਮਾਨ ਸਰਕਾਰ ਦਾ ਮੁੱਖ ਮਕਸਦ ਹੈ। ਇਸ ਮੌਕੇ ਡਾਕਟਰ ਬਲਵੀਰ ਸਿੰਘ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਤੇ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਕਰਵਾਏ ਜਾ ਰਹੇ ਕੰਮਾਂ ਦੀ ਜਾਣਕਾਰੀ ਦਿੱਤੀ।
ਆਪਣੇ ਆਪ ਨੂੰ ਇੱਕ ਅੱਛਾ ਮਹਿਸੂਸ ਹੁੰਦਾ ਜੀ ਕਿ ਅਸੀਂ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ, ਅਸੀਂ ਉਹਨਾਂ ਪਿੰਡਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਚਾਰਾਂ ਪਿੰਡਾਂ ਵਾਸਤੇ 2 ਕਰੋੜ ਰੁਪਏ ਦੀ ਗ੍ਰਾਂਟ ਪਰਸੋਂ ਹੀ ਦਿੱਤੀ ਹੈ ਜੀ। ਤੁਹਾਡੇ ਸਾਰੇ ਨਗਰ ਵਾਲੇ ਲੈ ਕੇ ਆਏ ਆ। ਔਰ ਇਹ ਤਾਂ ਅਸੀਂ ਜਦੋਂ ਗੁਰਦੁਆਰਾ ਸਾਹਿਬ ਦੀ, ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ, ਉਹਦੀ ਆਪਾਂ ਸੇਵਾ ਕਰਦੇ ਹਾਂ, ਸਾਨੂੰ ਲੱਗਦਾ ਵੀ ਅਸੀਂ ਬਿਲਕੁਲ ਗੁਰੂਆਂ ਦੇ ਚਰਨਾਂ ਦੇ ਨਾਲ ਉਹਨਾਂ ਦੇ ਪੈਰਾਂ ਦੀ ਧੂੜ ਬਣ ਕੇ। ਉਹਦੀ ਰਿਟੇਨਿੰਗ ਵਾਲ ਵਾਸਤੇ ਇਸ ਤੋਂ ਪਹਿਲਾਂ ਜਿਹੜਾ ਸੀਗਾ ਉਚੇਚੇ ਤੌਰ ਦੇ ਉੱਤੇ ਜਿਹੜਾ ਕੋਸ਼ਿਸ਼ ਕਰਕੇ ਅਸੀਂ 23 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਮਨਜ਼ੂਰ ਹੋ ਗਈ ਆ, ਉਹ ਵੀ ਤੁਹਾਡਾ ਕੰਮ ਹੋ ਗਿਆ। ਤੇ ਇਹ ਜੇ ਮੈਂ ਗੱਲ ਕਰਾਂ ਕਿ ਤੁਹਾਡੇ ਜਿਹੜੀ ਸਿੰਬੜੋ ਦੀਆਂ ਗਲੀਆਂ ਪੱਕੀਆਂ ਕਰਨ ਲਈ 10 ਲੱਖ ਰੁਪਏ ਦੀ ਗ੍ਰਾਂਟ ਹੋਰ ਪਾਸ ਹੋ ਗਈ ਹੈ। ਇਸ ਤੋਂ ਸਿਵਾਏ ਸਟਰੀਟ ਲਾਈਟਾਂ ਵਾਸਤੇ 5 ਲੱਖ, ਸਟੇਡੀਅਮ ਵਾਸਤੇ 20 ਲੱਖ ਤੇ ਸੜਕਾਂ ਪੱਕੀਆਂ ਹੋਣ ਜਾ ਰਹੀਆਂ ਚਾਰ, ਜਿਹੜੀਆਂ ਚਾਰ ਸੜਕਾਂ ਤੁਹਾਡੀਆਂ ਪਿੰਡ ਸਿੰਬੜੋ ਤੋਂ ਜਗਤਪੁਰੇ ਦੀ 2 ਕਿਲੋਮੀਟਰ, ਕਨਸੂਆ ਕਲਾਂ ਵਾਲੀ 1 ਕਿਲੋਮੀਟਰ, ਭਾਦਸੋਂ ਤੋਂ ਪਿੰਡ ਦੀ ਫਿਰਨੀ 400 ਮੀਟਰ, ਸਿੰਬੜੋ ਤੋਂ ਹਿਰਦਾਪੁਰ ਤੱਕ ਦੀ 1 ਕਿਲੋਮੀਟਰ। ਇਹ ਛੋਟੇ ਛੋਟੇ ਟੋਟੇ ਸੀ ਜਿਹੜੇ ਬਹੁਤ ਦੇਰ ਦੇ ਪੈਂਡਿੰਗ ਸੀ ਜੀ। ਨਵਾਂ ਪੰਚਾਇਤ ਘਰ 10 ਲੱਖ ਨਾਲ ਬਣਨ ਜਾ ਰਿਹਾ ਤੇ 20 ਲੱਖ ਦੀ ਨਾਲ ਕਮਿਊਨਿਟੀ ਹਾਲ ਨੂੰ ਜਲਦੀ ਹੀ ਪੈਲਸ ਵਿੱਚ ਇਹਨੂੰ ਜਿਹੜਾ ਹੈਗਾ ਇਹਦਾ ਪੈਲਸ ਬਣ ਜਾਏਗਾ। ਇਸੇ ਤਰ੍ਹਾਂ ਐਸਸੀ ਧਰਮਸ਼ਾਲਾ ਲਈ 40,000 ਦੀ ਲਾਗਤ ਨਾਲ ਸਬਮਰਸੀਬਲ ਪੰਪ ਲੱਗ ਗਿਆ ਜੀ। 2 ਲੱਖ ਦੀ ਲਾਗਤ ਨਾਲ ਦੋਨੋਂ ਸ਼ਮਸ਼ਾਨ ਘਾਟਾਂ ਦੇ ਸ਼ੈੱਡ ਬਣਾਏ ਤੇ ਕਮਿਊਨਿਟੀ ਹਾਲ ਤੇ ਪਾਣੀ ਦੀ ਨਿਕਾਸੀ ਲਈ 1 ਲੱਖ ਦੀ ਲਾਗਤ ਨਾਲ ਗੰਦੇ ਪਾਣੀ ਦੀ ਨਿਕਾਸੀ ਤੇ 3 ਲੱਖ ਲਾਗਤ ਨਾਲ ਸ਼ਮਸ਼ਾਨ ਘਾਟ ਦੀ ਸੰਗਤ ਹਾਲ ਤੇ 2 ਲੱਖ ਨਾਲ ਜਿਹੜਾ ਕਮਿਊਨਿਟੀ ਹਾਲ ਦਾ ਸ਼ੈੱਡ ਤੇ ਲੌਕ ਟਾਈਲਾਂ ਤੇ ਗੁਰੂ ਘਰ ਦੀ ਸੜਕ ਜਿਹੜੀ ਹੈ 3 ਲੱਖ ਉਹਦੇ ਵਾਸਤੇ ਤੇ ਸਿੰਬੜੋ ਵਿੱਚ 5 ਲੱਖ ਦੀ ਲਾਗਤ ਨਾਲ ਮੁਹੱਲਾ ਕਲੀਨਿਕ ਤੁਹਾਡੇ ਸਾਹਮਣੇ ਬਣ ਰਿਹਾ ਜੀ ਤੇ ਕਮਿਊਨਿਟੀ ਹਾਲ ਦੇ ਪੰਜ ਬਾਥਰੂਮ ਬਣਾਏ ਜਾ ਰਹੇ ਆ। ਇਹ ਤਕਰੀਬਨ 2 ਕਰੋੜ ਰੁਪਏ ਦੇ ਕੰਮ ਤੁਹਾਡੇ ਪਿੰਡ 'ਚ ਹੋਣ ਜਾ ਰਹੇ ਆ, ਇਹ ਸਾਰੇ ਨਗਰ ਵਾਸੀਆਂ ਨੂੰ ਸਹੂਲਤ ਵਾਸਤੇ। ਜੇ ਹੁਣ ਤੱਕ ਤੁਹਾਡੇ ਕੋਲੇ 2 ਕਰੋੜ ਰੁਪਈਆ ਆਇਆ ਤਾਂ ਅਗਲੇ 4 ਸਾਲ ਦੇ ਵਿੱਚ 2 ਨਹੀਂ 4 ਜਾਂ 6 ਕਰੋੜ ਰੁਪਈਆ ਆਊਗਾ, ਤੁਹਾਡੇ ਪਿੰਡਾਂ 'ਚ ਲੱਗੇਗਾ ਜੀ। ਤੇ ਤੁਹਾਡੇ ਸਕੂਲ ਦੀ ਜਿਹੜੀ ਕਰਾਮਾਤ ਹੈ ਜੀ, ਉਹ ਹੈਗਾ ਕਿ ਨਾਲ ਸਪੋਰਟਸ ਦਾ ਬਹੁਤ ਅੱਛਾ ਹੈ। ਤੁਹਾਡੇ ਟੀਚਰਸ ਨੂੰ ਮੈਂ ਮੁਬਾਰਕਬਾਦ ਦਿੰਦਾ, ਮਾਂ-ਬਾਪ ਨੂੰ ਮੁਬਾਰਕਬਾਦ ਦਿੰਦਾ ਕਿ ਪੰਜਾਬ ਵਿੱਚ ਸਭ ਤੋਂ ਵੱਧ ਨੌਕਰੀਆਂ ਲੈਣ ਵਾਲਾ ਪਿੰਡ ਬਣ ਗਿਆ ਜਨੌਦਾ ਕਲਾਂ।
ਇਹ ਮਾਂ-ਬਾਪ ਦੀ ਸੋਚ ਹੈ, ਤੁਹਾਡੇ ਟੀਚਰਸ ਦੀ ਮਿਹਨਤ ਹੈ ਔਰ ਬੱਚਿਆਂ ਦੀ ਵੀ ਮਿਹਨਤ ਹੈ ਕਿ ਅਸੀਂ ਤੁਹਾਡੇ ਜਿਹੜਾ ਪਿੰਡ ਦੇ ਵਿੱਚ ਸੀਗਾ ਨਾ ਜੀ, 44 ਲੱਖ ਰੁਪਈਆ ਇਹਦੇ ਤੇ ਲੱਗਿਆ, 25 ਲੱਖ ਮੁਹੱਲਾ ਕਲੀਨਿਕ ਤੇ ਲੱਗਿਆ, ਪ੍ਰਾਇਮਰੀ ਸਕੂਲ ਦਾ ਕਮਰਾ ਬਣਿਆ, ਹੋਰ ਵੀ ਜਿਹੜਾ ਤੁਹਾਡੇ ਜਿਹੜੀ ਗ੍ਰਾਂਟ ਮਨਜ਼ੂਰ ਹੋਈ ਆ, ਉਹ ਪਿੰਡ ਦੇ ਵਿੱਚ ਜਿਹੜਾ ਹੈਗਾ ਸੱਥ ਵਾਲੇ ਸ਼ੈੱਡ ਲਈ 4 ਲੱਖ, ਕਮਿਊਨਿਟੀ ਹਾਲ ਵਾਸਤੇ 4 ਲੱਖ ਤੇ ਸਟੇਡੀਅਮ ਵਾਸਤੇ 21 ਲੱਖ ਰੁਪਏ ਦੀ ਗ੍ਰਾਂਟ ਹੋਰ ਮਨਜ਼ੂਰ ਹੋਈ ਹੈ, 21 ਲੱਖ ਦੀ। ਇਹ ਤਕਰੀਬਨ 1.25 ਕਰੋੜ ਦੇ ਕਰੀਬ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਪੈਸੇ ਆਣਗੇ ਜੇ। ਲੇਕਿਨ ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਡਾਕਟਰ ਸਾਹਿਬ ਨੇ ਮੈਨੂੰ ਦੱਸੀ ਆ ਵੀ ਤੁਹਾਡੇ 600 ਬੰਦੇ ਨਸ਼ੇ ਦੀਆਂ ਗੋਲੀਆਂ ਲੈਣ ਆਉਂਦੇ ਸੀ, ਉਹਦੇ ਚੋਂ 200 ਬੰਦੇ ਜਾਂ ਛੱਡ ਗਏ ਆ ਜਾਂ ਛੱਡ ਰਹੇ ਆ। ਆ ਜਿਹੜੇ ਨਸ਼ੇ ਛੱਡਣਗੇ ਬੱਚੇ, ਉਹਦੇ ਨਾਲ ਕ੍ਰਾਈਮ ਘਟੇਗਾ ਔਰ ਉਹਦੇ ਨਾਲ ਜਦੋਂ ਆਪਣਾ ਹੋਰ ਜ਼ਿਆਦਾ ਡਿਵੈਲਪਮੈਂਟ ਹੋਏਗੀ। ਤੇ ਬਾਕੀ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਭਾਈ 1000 ਰੁਪਏ ਦਾ, ਉਹ ਇਸ ਬਜਟ ਵਿੱਚ ਆ ਜਾਏਗਾ। 1100-1100 ਰੁਪਏ ਤੁਹਾਡੇ ਖਾਤੇ 'ਚ ਉਹ ਵੀ ਆਉਣ ਲੱਗ ਜਾਣਗੇ ਜੀ। ਇਹ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ। ਅੱਜ ਪੇਦਨੀ ਤੋਂ ਸ਼ੁਰੂ ਹੋ ਗਿਆ ਜੀ, ਗਰੀਬਾਂ ਦੇ ਘਰ ਬਣਾਉਣੇ ਆ, ਕੋਈ ਬੰਦਾ ਇਹੋ ਜਿਹਾ ਨਾ ਹੋਵੇ। ਪਹਿਲੀ ਗੱਲ ਹੈ ਵੀ ਤੁਹਾਡੇ ਪਿੰਡ ਦੀ ਸੜਕ ਵਧੀਆ ਹੋਵੇ, ਉਹ ਬਣਨ ਲੱਗ ਗਈਆਂ ਸਾਰੀਆਂ।
ਹਾਂਜੀ, ਹੋ ਰਹੀ ਹੈ।
ਹਰ ਘਰ ਤੱਕ ਗਲੀ ਪੱਕੀ ਹੋਵੇ ਜੀ, ਗੰਦੇ ਪਾਣੀ ਦਾ ਨਿਕਾਸ ਹੋਵੇ, ਸੋਲਰ ਲਾਈਟਾਂ ਲਾ ਰਹੇ ਆ ਸਾਰੇ ਪਿੰਡਾਂ ਦੇ ਵਿੱਚ। ਇਹ ਸਾਰੀ ਸਕੀਮ ਹੈਗੀ ਆ ਸਾਡੇ। ਤੇ ਇਹ ਜਿਹੜਾ ਹੈਗਾ ਸਕੂਲ ਵਧੀਆ ਹੋਣ, ਸਕੂਲਾਂ ਦੇ ਵਿੱਚ ਖੇਡ ਦੇ ਮੈਦਾਨ ਵਧੀਆ ਹੋਣ, ਉਹਦੇ ਵਾਸਤੇ ਜਿਵੇਂ ਗ੍ਰਾਂਟਾਂ ਦੇ ਰਹੇ ਆ, ਹਸਪਤਾਲ ਵਧੀਆ, ਡਿਸਪੈਂਸਰੀਆਂ ਵਧੀਆ, ਆਵਾਜਾਈ ਦੇ ਸਾਧਨ, ਐਂਬੂਲੈਂਸ ਦੀ ਸਹੂਲਤ ਹੋਵੇ। ਤੇ ਹਰ ਸਾਰੇ ਪਿੰਡਾਂ ਨੂੰ ਮੇਰੀ ਕੋਸ਼ਿਸ਼ ਹੈ ਵੀ ਇੱਕ ਇੱਕ ਬੰਦਾ ਲੱਭ ਕੇ ਜਿਹੜਾ ਲੋੜਵੰਦ ਹੈ, ਉਹਨੂੰ ਅਸੀਂ ਈ ਰਿਕਸ਼ਾ ਦੇਣਾ। ਤੁਹਾਡਾ ਮੇਨ ਬੱਸ ਸਟੈਂਡ ਕਿੱਥੋਂ ਪੈਂਦਾ ਤੁਹਾਨੂੰ?
ਸਾਨੂੰ ਸਾਰੇ 4-5 ਕਿਲੋਮੀਟਰ ਪੈਂਦੇ ਨੇ ਸਾਰੇ ਜਿੰਨੇ।
ਸਾਰੇ 4-5 ਕਿਲੋਮੀਟਰ ਪੈਂਦੇ ਆ। ਤੁਹਾਡੇ ਪਿੰਡ ਨੂੰ ਇੱਕ ਈ ਰਿਕਸ਼ਾ ਦੇ ਦਾਂਗੇ, ਜਿਹਨੇ ਜਾਣਾ ਉੱਥੇ ਤੱਕ ਘੁਮਾਈ ਚੱਲੇ ਸਾਰਾ, ਉਹਨਾਂ ਨੂੰ ਅੱਗੇ ਪਹੁੰਚਾਈ ਚੱਲੇ, ਲਿਆਈ ਜਾਵੇ ਪਿੰਡ ਦਾ, ਉਹਦਾ ਇੱਕ ਰੂਟ ਬਣਾ ਦਾਂਗੇ। ਤੁਹਾਡੀ ਬੱਸਾਂ ਦਾ ਕੋਈ ਮੁਹਤਾਜ ਨਹੀਂ ਰਹੋਗੇ। ਹਰ ਪਿੰਡ 'ਚ ਇੱਕ ਈ ਰਿਕਸ਼ਾ ਦੇ ਦੇਣਾ ਜੀ। ਉਹ ਜਿੱਥੇ ਵੀ ਕਿਸੇ ਨੇ ਜਾਣਾ, ਮਾਈ ਭਾਈ ਨੇ ਦੁੱਖ ਸੁੱਖ ਦੇ ਵਿੱਚ ਵੇਲੇ ਕੁਵੇਲੇ, ਉਹ ਰਾਤ ਬਰਾਤੇ ਵੀ ਤੁਹਾਡੇ ਕੰਮ ਆਏਗਾ। ਇਹ ਮੇਰੀ ਅਗਲੀ ਸਕੀਮ ਹੈ ਕਿ ਅਗਲੇ ਸਾਲ 'ਚ ਹਰ ਪਿੰਡ ਦੇ ਵਿੱਚ ਈ ਰਿਕਸ਼ਾ ਦੇ ਦੇਣਾ। ਆਸ਼ਾ ਵਰਕਰ ਦੀ ਡਿਮਾਂਡ ਸੀ, ਸਾਰੇ ਹਸਪਤਾਲਾਂ 'ਚ ਇਹਨਾਂ ਨੂੰ ਕਮਰੇ ਮਿਲਣਗੇ, ਰਾਤ ਨੂੰ ਰਹਿਣ ਦਾ ਬੰਦੋਬਸਤ ਹੋਏਗਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।